ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਹੀ ਬਈ RANA TV ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਏ ਆ ਪਿੰਡ ਗੁੰਮਟੀ ਕਲਾਂ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਹੈ। ਤੇ ਬਾਈ ਕੋਲੇ ਅੱਜ ਵਹਿੜ ਸੇਲ ਸੀ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਨਾਮ ਮਿੱਠੂ ਸਿੰਘ ਚੱਕੀ ਵਾਲਾ ਜੀ।
ਠੀਕ ਹੈ, ਤੇ ਕਿੰਨਵੇਂ ਸੂਏ ਸੂਣਾ ਆਪਣੀ ਵਹਿੜ ਨੇ?
ਇਹਨੇ ਤੀਜੇ ਸੂਏ ਸੂਣਾ ਵੀਰੇ।
ਤੀਜੇ ਸੂਏ ਸੂਣਾ?
ਹਾਂਜੀ।
ਠੀਕ ਹੈ, ਤੇ ਦੂਜੇ ਸੂਏ ਕੀ ਰਿਕਾਰਡ ਸੀ?
ਦੂਜੇ ਸੂਏ 20 ਲੀਟਰ ਦੁੱਧ ਦਿੱਤਾ ਜੀ ਇਹਨੇ।
ਠੀਕ ਹੈ, 20 ਲੀਟਰ ਦੁੱਧ ਦਿੱਤਾ ਦੂਜੇ ਸੂਏ, ਠੀਕ ਹੈ।
ਹਾਂਜੀ। ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆਈ ਹੈ ਜੀ?
14-15 ਦਿਨਾਂ ਦੀ ਕੱਚੀ ਹੈ ਜੀ।
ਠੀਕ ਹੈ, 14-15 ਦਿਨਾਂ ਦੀ ਬਈ ਕੱਚੀ ਆ ਹਜੇ ਤੇ ਤੀਜੇ ਸੂਏ ਸੂਣਾ। 14-15 ਦਿਨਾਂ ਦੀ ਕੱਚੀ ਆ, ਤੁਸੀਂ ਹਵਾਨਾ ਦੇਖ ਸਕਦੇ ਆ, ਮਾੜਾ ਤੋਰ ਕੇ ਦਿਖਾ ਦਿਓ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਹਵਾਨਾ ਹਵੂਨੇ ਦੀ ਫਿਟਿੰਗ ਬਹੁਤ ਸੋਹਣੀ ਆ ਬਈ, ਕੱਦ ਕਾਠ ਵੇਲਵਾਡੀ ਵਹਿੜ ਦੀ ਬਹੁਤ ਸੋਹਣੀ ਹੈ। ਕੰਨ ਕੁੰਨ ਤੇ ਪ੍ਰਿੰਟ ਪ੍ਰੁੰਟ ਜਾਤ ਵਾਲੀ ਵਹਿੜ ਆ ਬਈ, ਤੁਸੀਂ ਦੇਖ ਸਕਦੇ ਆ। ਹਵਾਨਾ ਬਈ ਗਿੱਠ ਚੌੜਾ ਆਉਂਦਾ ਤਾਂ ਤੁਸੀਂ ਦੇਖ ਸਕਦੇ ਆ, ਹਵਾਨਾ ਹਵੂਨਾ ਬਹੁਤ ਸੋਹਣਾ। ਬਸ ਬੰਨ ਲਈ। ਤੇ ਥਣ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ, ਨਿਖੜਵੇਂ ਥਣ ਆ, ਕੋਈ ਭੋਰਾ ਫੋੜ ਛਾਂਗ ਨਹੀਂ। ਤੇ ਬਾਕੀ ਊਂ ਵੀ ਠੰਡੀ ਸੀਲ ਆ ਬਈ, ਨਹੀਂ ਓਪਰਾ ਕਰ ਜਾਂਦਾ ਹੁੰਦਾ ਪਸ਼ੂ, ਅਸੀਂ ਕੋਲੇ ਖੜੇ ਆ, ਜਮਾਂ ਨਹੀਂ ਕੋਈ ਓਪਰਾ ਕੀਤਾ। ਘਰੇਲੂ ਵਹਿੜ ਆ ਬਈ, ਕੋਈ ਉਪਾਰ ਲੈਣ ਦਾ ਕੰਮ ਨਹੀਂਗਾ। ਇਹ ਥਣ ਤੁਹਾਨੂੰ ਤੁਸੀਂ ਦੇਖ ਸਕਦੇ ਆ ਬਈ, ਚਾਰ ਥਣ ਆ, ਕੋਈ ਭੋਰਾ ਫੋੜ ਛਾਂਗ ਨਹੀਂ, ਨਿਖੜਵੇਂ ਥਣ ਆ ਬਈ, ਇੱਕੋ ਜਿਹੀ ਦੂਰੀ ਤੇ ਥਣ ਲੱਗੇ ਵੇ ਆ। ਹਵਾਨਾ ਹਵੂਨਾ ਬਹੁਤ ਸੋਹਣਾ ਤੇ ਹਜੇ ਵੀ ਹਵਾਨੇ ਦੇ ਵਿੱਚ ਵਾਲ ਢਿੱਲਾਂ ਪਈਆਂ ਇਹ ਤੁਸੀਂ ਦੇਖ ਸਕਦੇ ਆ। ਤੇ ਕਰਮ ਵਾਲੀ ਨੇ ਜਦੋਂ ਦਿਨ ਪੂਰੇ ਹੋ ਗਏ ਆਪਦਾ ਰੰਗ ਦਿਖਾ ਦੇਣਾ ਬਈ। ਹਜੇ 13, 12-13 ਦਿਨਾਂ ਦੀ ਕੱਚੀ ਆ। ਤੇ ਕੀ ਮੁੱਲ ਕੀ ਕਰਦੇ ਆ ਪੁੱਤ ਇਹਦਾ?
ਮੁੱਲ ਮੋਬਾਈਲ ਤੇ ਹੋ ਜੀ ਮੁੱਲ।
ਫੋਨ ਤੇ ਕਰਨਾ?
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਆਪਣਾ ਕਿੰਨਾ?
8874249028 ਜੀ।
ਠੀਕ ਹੈ, ਤੇ ਘਰ ਦਾ ਐਡਰੈਸ ਆਪਣਾ?
ਘਰ ਦਾਣਾ ਮੰਡੀ ਕੋਲ ਹੈ ਜੀ, ਲਾਇਬ੍ਰੇਰੀ ਕੋਲ ਹੈ, ਗਲੀ ਨੰਬਰ 30 ਹੈ ਜੀ।
ਠੀਕ ਹੈ, ਲਓ ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਮੁੱਲ ਬਾਈ ਨੇ ਫੋਨ ਤੇ ਕਰਨਾ। ਤੇ ਬਾਕੀ ਤੁਹਾਨੂੰ ਗਾਂ ਦਿਖਾਤੀ ਆ, ਜੇ ਕੋਈ ਹੋਰ ਡਿਟੇਲ ਸਾਥੋਂ ਦੱਸਣਾ ਨਹੀਂ ਉਹ ਰਹਿ ਗਈ ਹੋਵੇ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਕੋਈ ਚੰਗੀ ਚੀਜ਼ ਕਿਸੇ ਕਿਸਾਨ ਭਰਾ ਕੋਲੇ ਜਾ ਸਕੇ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।